ਕਿੱਥੇ ਆ ਗਿਆ? ਚਲੋ ਖੇਡੋ। ਹੁਣ ਜਹਾਰ ਦੀ ਬੱਸ ਕਰਾਊ, ਭੱਜੂ ਜਹਾਰ ਦੇ ਨਾਲ, ਹੁਣ ਖੇਡੂਗਾ। ਬੋਤਲ ਪੀ ਲਈ ਦੁੱਧ ਦੀ, ਹੁਣ ਖੇਡੂਗਾ। ਆ ਦੇਖੋ ਮੌਸਮ ਇਦਾਂ ਦਾ ਆ। ਕੱਲ ਆਸਕ ਟਾਈਮ ਪੀਂਘ ਪਈ, ਅਸੀਂ ਦੇਖੀ ਹੋਈ ਨਹੀਂ ਕਿਸੇ ਨੇ।
ਕਿੱਥੇ ਪਈ ਹੈ?
ਇੱਥੇ ਹੀ ਪਈ ਸੀ ਐਸੇ ਸਾਈਡ। ਸਾਰਿਆਂ ਨੇ ਵੀਡੀਓ ਬਣਾਈਆਂ, ਅਸੀਂ ਰਹਿ ਗਏ। ਚਲੋ ਉਹ ਜਾਣੇ। ਇਹ ਤਾਂ ਖੇਡਦਾ ਹੁੰਦਾ, ਇਹਦੀ ਮਾਂ ਉਹੀ ਕਰੀ ਜਾਂਦੀ ਆ, ਬਾਹਲਾ ਤੰਗ ਕਰਦੀ ਆ ਬਾਹਲਾ ਜ਼ਿਆਦੇ। ਲੈ ਇਹਦੀ ਇੱਕ ਮੈਂ ਉਹ ਬਣਾਉਣੀ। ਲਓ ਜੀ, ਅੱਜ ਫੇਰ ਆ ਗਿਆ ਇੱਕ ਦਿਨ ਦੀ ਬ੍ਰੇਕ ਲੈ ਕੇ। ਹੂੰ ਕੱਲ ਸਾਫ਼ ਰਿਹਾ ਮੌਸਮ, ਅੱਜ ਫੇਰ ਉਹੀ ਕੁਛ। ਸਵੇਰ ਦੀਆਂ ਜਦ ਮੈਂ ਉੱਠੀ ਉਦੋਂ ਕਣੀਆਂ ਕਣੀਆਂ ਜਿਹੀਆਂ ਪੈਂਦੀਆਂ ਸੀ, ਹੁਣ ਟਾਈਮ ਆ ਜਿਹੜਾ ਪੌਣੇ ਅੱਠ ਦਾ ਹੋ ਗਿਆ। ਆ ਗਿਆ ਹੁਣ ਬੱਦਲ ਵੀ ਬਹੁਤ ਆ। ਹਾਲੇ ਗੋਹਾ ਚੱਕਣਾ ਸੀ। ਪਹਿਲਾਂ ਵੀ ਕਣੀਆਂ ਜਿਹੀਆਂ ਪੈਂਦੀਆਂ ਸੀਗੀਆਂ, ਅਸੀਂ ਕਿਹਾ ਚੱਲ ਹਟ ਜੂ ਹਟ ਜੂ, ਅਸੀਂ ਚਾਹ ਪੀਣ ਬੈਠ ਗਏ। ਹੁਣ ਇਹ ਆਏ ਗਿਆ, ਚਲੋ ਉਹ ਜਾਣੇ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤਾਂ ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਜਿੱਦਾਂ ਤੁਸੀਂ ਦੇਖ ਹੀ ਲਿਆ ਮੀਂਹ ਪਈ ਜਾਂਦਾ ਹੈ ਹਨਾ, ਆਪਾਂ ਬਲੌਗ ਸ਼ੁਰੂ ਕਰ ਲੈਂਦੇ ਆ। ਤੇ ਮੀਂਹ ਹੁਣ ਵੀ ਪੈਂਦਾ ਆ, ਪੂਰੇ ਜੋਰਾਂ ਸ਼ੋਰਾਂ ਨਾਲ ਮੀਂਹ ਪੈ ਰਿਹਾ। ਤੇ ਟਾਈਮ ਆ ਜਿਹੜਾ ਸਵਾ ਨੌ ਦਾ ਹੋ ਗਿਆ। ਤੇ ਗੋਹਾ ਚੱਕਣ ਲਈ ਉਹਨੇ ਰੱਬ ਨੇ ਨਾ ਆਪਾਂ ਨੂੰ ਦਸ ਕੁ ਮਿੰਟ ਦੇਤੇ ਸੀਗੇ, ਦਸ ਕੁ ਮਿੰਟ 'ਚ ਅਸੀਂ ਗੋਹਾ ਚੱਕਤਾ। ਤੇ ਮੈਂ ਤਾਂ ਹਾਲੇ ਵੀਡੀਓ ਐਡੀਟਿੰਗ ਕਰਦੀ ਸੀ ਬੈਠੀ, ਮੇਰਾ ਦੁੱਧ ਉਬਲ ਗਿਆ, ਦੁੱਧ ਉਬਲ ਗਿਆ, ਦੁੱਧ ਉਬਲ ਗਿਆ। ਮੈਨੂੰ ਲੱਗਿਆ ਹਾਲੇ ਨਹੀਂ ਉਬਲਦਾ, ਕਰਤਾ ਉਹੀ ਕੰਮ, ਹੋਰ ਹੀ ਕੰਮ ਹੋ ਗਿਆ। ਕਦੇ ਦੁੱਧ ਨਹੀਂ ਉਬਲਿਆ ਹੈਗਾ, ਹੁਣ ਜਿੱਦਣ ਦੀ ਮੈਂ ਚੁੱਲ੍ਹੇ ਤੇ ਦੁੱਧ ਗਰਮ ਕਰਨ ਲੱਗੀ ਹਾਂ, ਅੱਜ ਦੁੱਧ ਉਬਲ ਗਿਆ। ਉਹ ਜੇ ਕੋਲ ਬੈਠੇ ਰਿਹਾ ਕਦੇ ਨਹੀਂ ਉਬਲਦਾ, ਤਾਂ ਹੀ ਕਹਿੰਦੇ ਦੁੱਧ ਪੁੱਤ ਦੇ ਉਬਾਲ ਦਾ ਕੋਈ ਨਹੀਂ ਪਤਾ ਹੈਗਾ ਹਨਾ।
ਉਹ ਦੁੱਧ ਚੱਕ ਕੇ ਨਹੀਂ ਲਈ ਉਹ।
ਫੋਨ ਰੱਖ ਕੇ ਗਈਆਂ ਇੱਥੇ, ਜਾਂ ਤੈਨੂੰ ਕਹਿੰਦੀ ਸੀ, ਨਾਲੇ ਤਾਂ ਦੁੱਧ ਉਬਲ ਗਿਆ, ਨਾਲੇ ਬਿਜਲੀ ਗੜ ਕੇ ਲਸ਼ਕੇ। ਮੈਂ ਤਾਂ ਭੱਜਣ ਦੇ ਨਾ, ਮੈਂ ਦੁੱਧ ਵਾਲੇ ਪਤੀਲੇ ਤੇ ਮੈਂ ਬਾਅਦ ਚ ਜਾ ਕੇ ਲਾਇਆ, ਹੋਰ ਉਬਲ ਗਿਆ ਜਾਨੂੰ ਤਾਂ ਦੁੱਧ ਗਾੜਾ ਗਾੜਾ ਨਿਕਲ ਗਿਆ।
ਮੰਮੀ ਡਰ ਗਏ। ਮੰਮੀ, ਤੂੰ ਇੰਨਾ ਡਰ ਕਿਉਂ?
ਬਿਜਲੀ ਦਾ ਡਰ ਲੱਗਦਾ ਭਾਈ, ਕਹਿੰਦੇ ਹੁੰਦੇ ਵੀ ਹਨਾ ਫੋਨਾਂ ਫਾਨਾਂ ਤੇ ਬਿਜਲੀ। ਹੁਣ ਮੈਂ ਤਾਂ ਇਹਨੂੰ ਇਹ ਵੀ ਰੱਖੀ ਬੈਠਾ ਸੀਗਾ, ਕਹਿੰਦਾ ਮੈਂ ਹੋਮਵਰਕ ਦੇ ਦਿੰਦਾ, ਮੈਂ ਬਾਅਦ ਚ ਦੇ ਲਿਆ, ਉਹਦਾ ਫੋਨ ਰੱਖ ਦੇ। ਦੁੱਧ ਤਾਂ ਮੈਂ ਹੁਣ ਬਾਅਦ ਚ ਤੇਰੇ ਕੋਲੇ ਐਨਕਾਂ ਰੱਖ ਕੇ ਗਈ, ਫੋਨ ਰੱਖ ਕੇ ਗਈ, ਫੇਰ ਮੈਂ ਜਾ ਕੇ ਦੁੱਧ ਲਾ ਕੇ ਲੈ ਕੇ ਆਈ ਆ।
ਡੈਡੀ, ਤੈਨੂੰ ਨਹੀਂ ਲੱਗਦਾ?
ਹੁਣ ਦੁੱਧ ਲਾ ਲਿਆ ਹੀ, ਦਲੀਏ ਵਾਲਾ ਪਤੀਲਾ ਰੱਖਿਆ ਹੀ, ਚੱਲ ਅੱਗ ਚੱਲਦੀ ਆ, ਦਲੀਆ ਰਿੱਝ ਜੂ ਵਧੀਆ। ਟਾਈਮ ਤੁਹਾਨੂੰ ਦੱਸੇ ਦਿੱਤਾ ਨੌ ਸਵਾ ਨੌ ਦਾ।
ਹਾਂ। ਬਿਜਲੀ ਤੋਂ ਡਰ ਤਾਂ ਨਹੀਂ ਲੱਗਦਾ ਤੈਨੂੰ?
ਤੇ ਮੈਂ ਅੱਜ ਥੋੜਾ ਜਿਹਾ ਉਹ ਪਾ ਲਿਆ, ਰਿੜਕਣਾ ਪਾ ਲਿਆ ਦੁੱਧ, ਮਧਾਣੀ ਲਾਈ ਹੋਈ ਆ, ਲਾ ਬੰਦ ਕਰਤੀ ਮਧਾਣੀ ਦਾ।
ਇਹ ਤਾਂ ਡਰ ਕਾਹਦਾ, ਕ੍ਰਿਸ਼ਨ ਦੀ ਭੈਣ ਹੈ।
ਤੇ ਮੱਖਣੀ ਥੋੜੀ ਜਿਹੀ ਬਣੀ ਹੋਊਗੀ, ਥੋੜਾ ਥੋੜਾ ਜਿਹਾ ਰਿੜਕਿਆ ਮੱਖਣੀ ਕੱਢਦੀ ਆ, ਨਾਲ ਫਿਰ ਆਟਾ ਗੁੰਨਦੀ ਆ, ਫਿਰ ਇਹਨਾਂ ਰੋਟੀ ਬਣਾ ਕੇ ਖਿਲਾ ਦਈਏ।
ਹੂੰ।
ਬਸ ਆਹੀ ਕੰਮ ਆ, ਪਕਾ ਲਓ ਖਾ ਲਓ, ਹੋਰ ਤਾਂ ਕੋਈ ਕੰਮ ਹੁੰਦਾ ਹੀ ਨਹੀਂ। ਜਾਂ ਸਾਡੇ ਕੋਲ ਛੱਲੀਆਂ ਨੇ, ਅਸੀਂ ਛੱਲੀਆਂ ਦੇੜ ਲੈਂਦੇ ਹਾਂ, ਸਾਡਾ ਬੰਦਾ ਛੱਲੀਆਂ ਦੇੜਨ ਲੱਗਿਆ ਹੋਇਆ। ਚਾਹੇ ਦਸ ਵਜੇ ਰੋਟੀ ਖਾ ਲਓ, ਚਾਹੇ ਗਿਆਰਾਂ ਵਜੇ ਖਾ ਲਓ, ਹੁਣ ਤਾਂ ਕੋਈ ਟਾਈਮ ਹੀ ਨਹੀਂ ਹੈਗਾ। ਕਾਇ ਦਿਨ ਤਾਂ ਸਾਡਾ ਬੌਲੀ ਨਾ ਚੱਲੀ ਗਿਆ, ਫਿਰ ਖੀਰ ਬਣਾ ਲਈ ਅਸੀਂ, ਖੀਰ ਨਾ ਚੱਲੀ ਗਿਆ ਹਨਾ। ਤੇ ਅੱਜ ਭਾਈ ਸਾਡੇ ਸਾਡੇ ਕੋਲ ਨਾ ਬੌਲੀ ਨਾ ਖੀਰ, ਸਾਡਾ ਬੰਦਾ ਕੌਲੀ ਚਮਚਾ ਚੱਕ ਕੇ ਫਿਰੇ ਖਾਣ ਨੂੰ ਕੁਛ। ਫੇਰ ਵੀ ਸੀਗਾ, ਪੰਜੀਰੀ ਪਈ ਸੀ, ਇਹਨਾਂ ਨੇ ਪੰਜੀਰੀ ਖਾ ਲਈ। ਤੇ ਹਾਲੇ ਵੀ ਪਿਆ ਭਾਈ ਮੇਰੇ ਕੋਲ ਖੋਆ ਵੀ ਪਿਆ, ਵਾਹਿਗੁਰੂ ਦੀ ਕਿਰਪਾ ਨਾਲ ਹੈਗਾ ਆਪਣੇ ਸਾਰਾ ਕੁਛ, ਪ੍ਰੋਡਕਟ ਆਪਾਂ ਸਾਰੇ ਰੱਖੀ ਦੇ ਆ। ਕੱਲ ਜਿਹੜਾ ਮੈਂ ਉੱਦਣ ਦਸਵੀਂ ਵਾਲੇ ਦਿਨ ਘਿਓ ਗਰਮ ਕਰਿਆ ਸੀ, ਉਹਦੇ ਵਿੱਚੋਂ ਜਿਹੜਾ ਖੋਆ ਨਿਕਲਿਆ ਸੀਗਾ, ਉਹ 'ਚ ਵੀ ਮੈਂ ਕੱਲ ਚੀਨੀ ਰਲਾ ਕੇ ਰੱਖਤੀ। ਉਹ ਪਰਮ ਬਹੁਤ ਖਾਂਦਾ, ਉਹਨੂੰ ਜਾਣੀ ਕਿ ਬਹੁਤ ਪਸੰਦ ਆ ਪਰਮ ਨੂੰ। ਹੁਣ ਇਹ ਉਹ ਚੱਕਣ ਲੱਗੇ ਸੀ ਖਾਣ ਨੂੰ, ਮੈਂ ਕਿਹਾ ਭਾਈ ਤੁਸੀਂ ਪੰਜੀਰੀ ਉਹ ਖਾ ਲਓ। ਪੰਜੀਰੀ ਮੈਂ ਰਲਾਈ ਸਪੈਸ਼ਲ ਪਰਮ ਲਈ ਸੀ, ਉਹਨੇ ਖਾਧੀ ਹੋਈ ਨਹੀਂ ਖਾਧੀ, ਉਹਦੇ ਡੈਡੀ ਨੇ ਆ ਸਾਰੀ
ਮਗੇ ਆ।
ਸਾਰੀ ਉਹਦੇ ਡੈਡੀ ਨੇ ਖਾਧੀ ਆ, ਡੈਡੀ ਨੇ ਖਾਧੀ ਆ ਸਾਰੀ।
ਹੈਂ, ਦੇਖ ਲੈ, ਨਿਆਣੇ ਦਾ ਫਰਜ਼ ਮਾਂ ਦਾ ਤਾਂ ਉਹ ਗੱਲ ਇਹਨੇ ਕਰਤੀ।
ਹਾਂ ਨਾ ਇੱਥੇ ਮਾਂ ਨੀ ਪੰਜੀਰੀਆਂ ਖਾਂਦੀ, ਇੱਥੇ ਤਾਂ ਇਹਦਾ ਡੈਡੀ ਖਾਂਦਾ।
ਉਹਦੇ ਕਿੰਨਾ ਬੋਲ ਸਾਰੇ ਬੋਲਦੀ ਆ।
ਤੇ ਹਰੇਕ ਗੱਲ ਕਹਿੰਦੇ ਨੇ, ਕੱਲ ਵੀ ਮੈਨੂੰ ਇਹ ਕਹੀ ਗਿਆ ਝੂਠ ਬੋਲਦੀ ਹੈ, ਨਾਲੇ ਮੈਂ ਕਦੇ ਝੂਠ ਨਹੀਂ ਬੋਲੀ ਹੈਗੀ। ਝੂਠ ਪਤਾ ਜਨਾਨੀਆਂ ਕਿੰਨਾ ਬੋਲਦੀਆਂ ਨੇ ਬੰਦਿਆਂ ਕੋਲੇ, ਸਿੱਧਾ ਦਸ ਦਸ ਵੀਹ ਵੀਹ ਹਜ਼ਾਰ ਦਾ ਝੂਠ ਬੋਲਦੇ ਨੇ, ਮੈਂ ਕਦੇ ਦਸ ਪੈਸੇ ਦਾ ਵੀ ਨਹੀਂ ਬੋਲੀ
ਕਿਵੇਂ ਬੋਲਦੀ ਆ ਸੀ?
ਹੈ। ਮੈਂ ਤਾਂ ਜਮਾਂ ਨਹੀਂ ਬੋਲੀ, ਚਾਹੇ ਸਰਫ ਸੁਰਫ ਨਾ ਧੋ ਲਓ ਚਾਹੇ ਕੁਛ ਕਰ ਲਓ, ਮੈਂ ਕਦੇ ਵੀ ਨਹੀਂ ਬੋਲੀ ਹੈਗੀ। ਸਰਫ ਬਹੁਤ ਵਧੀਆ ਹੁਣ ਚੱਲੀ ਨਾ ਮਾਰੀ। ਮੈਂ ਕਦੇ ਝੂਠ ਨਹੀਂ ਬੋਲੀ ਹੈਗੀ ਨਾ, ਮੈਨੂੰ ਪੈਸੇ ਪੂਸੇ ਦਾ ਤਾਂ ਹੈ ਨਹੀਂ ਜਮਾਂ ਹੀ।
ਸਾਡਾ ਡੈਡੀ ਸਰਫ ਬਹੁਤ
ਕਿੰਨੇ ਦਿਨ ਹੋ ਗਏ ਦੇ ਲਾਉਣ। ਮੈਂ ਪਹਿਲਾਂ ਮੈਂ ਕਿਹਾ ਹੈ ਨਾ, ਤੁਹਾਨੂੰ ਸਾਫ਼ ਸਾਫ਼ ਦੱਸਦੀ ਆ ਭਾਈ, ਸਾਰੀ ਐਨ ਸਿੱਧੀ, ਝੂਠ ਨਹੀਂ ਬੋਲਦੀ। ਚੱਲ ਮੈਂ ਦੱਸਿਆ ਨਹੀਂ ਕਦੇ ਵੀ ਝੂਠ ਤਾਂ ਨਹੀਂ ਬੋਲੀ, ਇਹਦਾ ਮਤਲਬ ਇਹ ਤਾਂ ਨਹੀਂ ਮੈਂ ਝੂਠ ਬੋਲਦੀ ਹਾਂ ਨਾ, ਮੈਂ ਦੱਸਿਆ ਨਹੀਂ ਕਦੇ ਹੈ ਨਾ। ਤੇ ਮੈਨੂੰ YouTube ਤੋਂ ਪੈਸੇ ਆਏ ਤੇ ਮੈਂ ਸਾਂਭ ਕੇ ਰੱਖੇ ਵੀ ਮੈਂ ਸੂਟ ਲੈ ਕੇ ਆਉਣੇ ਨੇ। ਉਦੋਂ ਉਹਨੇ ਮੁੰਨੜੀ ਨੇ ਭਾਈਆਂ ਪਿੱਟੀ ਵੀਰਾਂ ਵੱਢੀ ਨੇ। ਹੁਣ ਆਪਾਂ ਤਾਂ ਭਾਈ ਐਂ ਕਹਾਂਗੇ ਜਦ ਆਪਣਾ ਅੰਦਰੋਂ ਦਿਲ ਤੜਫਾਇਆ ਪਿਆ, ਜਮਾਂ ਛਿੱਲਿਆ ਪਿਆ ਹਨਾ। ਉਹਨੇ ਭਾਈਆਂ ਪਿੱਟੀ ਨੇ ਇੰਨਾ ਜਾਣੀ ਕਿ ਉਹ ਕੀਤਾ ਨਾ, ਕਲੇਸ਼ ਪਾਇਆ, ਉਦੋਂ ਮੇਰੇ ਸਾਰੇ ਪੈਸੇ ਇੱਧਰ ਹੀ ਖੁਰਦ-ਬੁਰਦ ਹੋ ਗਏ ਹਨਾ, ਪਤਾ ਹੀ ਨਹੀਂ ਲੱਗਿਆ ਕਿੱਥੇ ਚੱਲ ਗਏ। ਤੇ ਹੁਣ ਦੁਬਾਰਾ ਫੇਰ ਮੈਨੂੰ ਪੈਸੇ ਆਏ ਤੇ ਹੁਣ ਰੱਬ ਮੀਂਹ ਪਾਈ ਜਾਂਦਾ ਮੇਰੇ ਨਾਲ, ਤਾਂ ਪਤਾ ਨਹੀਂ ਰੱਬ ਨੇ ਕੀ ਬੈਰ ਕੱਢਣਾ। ਹੁਣ ਅੱਜ ਵੀ ਮੈਂ ਸੋਚਿਆ ਹੋਇਆ ਸੀ, ਜਿਵੇਂ ਕੱਲ੍ਹ ਵਧੀਆ ਧੁੱਪ ਨਿਕਲਿਆ ਸੀ, ਅੱਜ ਵੀ ਮੈਂ ਸੋਚਿਆ ਹੋਇਆ ਸੀਗਾ ਨਾ ਵੀ ਅੱਜ ਮੈਂ ਦੋਰਾਹੇ ਜਾ ਕੇ ਆਉਂਗੀ। ਮੈਂ ਕਿੰਨੀਆਂ ਹੀ ਚੀਜ਼ਾਂ ਗਿਣੀਆਂ ਹੋਈਆਂ ਨੇ, ਜਿਹਾਰ ਨੂੰ ਪਤਾ ਹੈ ਨਾ, ਰੋਜ਼ ਇੱਕ ਚੀਜ਼ ਵਧੇ ਜਾਂਦੀ ਆ, ਮੈਂ ਆਹ ਵੀ ਲੈ ਕੇ ਆਉਣਾ, ਆਹ ਵੀ ਲੈ ਕੇ ਆਉਣਾ, ਰਸੋਈ ਵਾਸਤੇ ਆਹ ਵੀ ਲੈ ਕੇ ਆਉਣਾ, ਆਹ ਵੀ ਲੈ ਕੇ ਆਉਣਾ, ਆਹ ਵੀ ਲੈ ਕੇ ਆਉਣਾ। ਜਾ ਤਾਂ ਹੁੰਦਾ ਨਹੀਂ, ਮੈਨੂੰ ਲੱਗਦਾ ਮੇਰੇ ਪੈਸੇ ਇਹ ਵੀ ਉੱਕਣੇ ਚੱਲ ਚੁੱਲ ਜਾਣੇ ਨੇ। ਕੋਈ ਕਦੇ ਦਸੀ ਮੰਗ ਲੈਂਦਾ, ਕਦੇ ਕੋਈ ਪੰਜੀ ਮੰਗ ਲੈਂਦਾ, ਬਸ ਉੱਕਣੇ ਚੱਲ ਚੁੱਲ ਜਾਣੇ ਨੇ। ਕੀ ਕਰੀਏ ਹੁਣ, ਆਪ ਦਾ ਵੀ ਜੀ ਜਿਹਾ ਨਹੀਂ ਕਰਦਾ ਹਨਾ ਇਹੋ ਜਿਹੇ ਮੌਸਮ ਦੇ ਵਿੱਚ ਤਾਂ ਹਨਾ। ਇਹ ਭੈਣ ਕਹਿੰਦੀ ਸੀ ਵੀ ਕਿਸੇ ਦਿਨ ਆਲੂਆਂ ਦੀਆਂ ਕਚੌਰੀਆਂ ਬਣਾ ਕੇ ਦਿਖਾਇਓ, ਆਲੂਆਂ ਵਾਲੀਆਂ। ਭੈਣੇ ਬਣਾਵਾਂਗੇ, ਜ਼ਰੂਰ ਬਣਾਵਾਂਗੇ ਕਿਸੇ ਦਿਨ, ਮੀਂਹ ਹਟ ਜਾਵੇ ਤੇ ਮੌਸਮ ਵਧੀਆ ਹੋਵੇ ਹਨਾ, ਆਹ ਸਾਰੇ ਜਿਹੜੀ ਵੀ ਕਹਿਰ ਜਿਹਾ ਦੁਨੀਆ ਤੇ ਚੱਲਦਾ ਹਨਾ, ਇਹ ਸਾਰਾ ਠੀਕ ਹੋ ਜਾਵੇ। ਦੇਖ ਆਪਾਂ ਕੜਾਹੀ ਚਾੜ੍ਹ ਕੇ ਬਹਿ ਜਾਈਏ, ਫਿਰ ਆਪਣਾ ਕੰਮ ਆ ਵੀਡੀਓ ਬਣਾਉਣਾ। ਮੈਂ ਕੜਾਹੀ ਚਾੜ੍ਹ ਕੇ ਵੀਡੀਓ ਬਣਾਵਾਂ, ਫਿਰ ਕਮੈਂਟਾਂ ਦੇ ਵਿੱਚ ਮੈਨੂੰ ਸਾਰੇ ਬੋਲਣਗੇ, ਉਹ ਮੈਨੂੰ ਆਪ ਨੂੰ ਵੀ ਪਤਾ ਵੀ ਇਹ ਟਾਈਮ ਕੜਾਹੀ ਚੜ੍ਹਨ ਦਾ ਨਹੀਂ ਹੈਗਾ, ਬਿਪਤਾ ਬਹੁਤ ਵੱਡੀ ਆ। ਆਪਣੇ ਤਾਂ ਫਿਰ ਵੀ ਫਸਲਾਂ ਹੈਗੀਆਂ ਨੇ, ਆਪਾਂ ਵੱਢਾਂਗੇ, ਉੱਥੇ ਇੱਕ ਡਾਲ ਕੱਖ ਦਾ ਵੀ ਨਹੀਂ ਹੈਗਾ ਵੀ ਕੱਖ ਵੀ ਕਿਵੇਂ ਵੱਢਣਾ ਹਨਾ। ਧਾਹਾਂ ਨਿਕਲਦੀਆਂ ਨੇ ਉਹ ਖੇਤਾਂ ਵੱਲ ਦੇਖ ਕੇ, ਉਹ ਘਰਾਂ ਵੱਲ ਦੇਖ ਕੇ। ਆ ਮੈਂ ਹੁਣ ਇੱਕ ਵੀਡੀਓ ਦੇਖੀ, ਕੁਛ ਵੀ ਨਹੀਂ, ਤੂੜੀ ਵਾਲਾ ਬਰਾਂਡਾ ਵੀ ਥੱਲੇ ਹੀ ਨਿੱਗਰ ਗਿਆ ਕਹਿੰਦੇ, ਦੇਖ ਲਓ ਥੱਲੇ ਹੀ ਨਿੱਗਰ ਗਿਆ ਕਹਿੰਦੇ, ਥੱਲੇ ਹੀ ਆਲੇ ਦੁਆਲੇ ਬਸ ਮਤਲਬ ਐ ਨਿਸ਼ਾਨੀ ਜਿਹੀ ਪਤਾ ਲੱਗਦਾ ਉਹ ਵੀ ਘਰ ਵਾਲਿਆਂ ਨੂੰ ਹੀ ਵੀ ਇੱਥੇ ਸਾਡਾ ਤੂੜੀ ਵਾਲਾ ਬਰਾਂਡਾ ਸੀਗਾ। ਕਿੰਨੀ ਤੂੜੀ ਪਾਈ ਹੁੰਦੀ ਆ ਆਪਾਂ ਹਨਾ, ਤੂੜੀ ਦਾ ਮੇਰੇ ਵਰਗੀ ਤੂੜੀ ਦਾ ਫੰਗਾ ਵੀ ਖਰਾਬ ਨਹੀਂ ਕਰਦੀ ਵੀ ਨਾ ਭਾਈ ਤੂੜੀ ਆ ਇਹ। ਸੋਨੇ ਭਾਅ ਬਹੁਤ ਚੀਜ਼ਾਂ ਮਹਿੰਗੀਆਂ ਹੋਣਗੀਆਂ ਹੁਣ ਬਹੁਤ ਜ਼ਿਆਦਾ।
ਬਹੁਤ ਡਰ ਲੱਗਦਾ ਹੈ ਹਰੇਕ ਚੀਜ਼ ਤੋਂ। ਬਣਾਵਾਂਗੇ ਭੈਣੇ। ਤੁਸੀਂ ਪੁੱਛਦੇ ਸੀ ਮੈਨੂੰ ਵੀ ਤੁਸੀਂ ਆਲੂ ਵਾਲੀਆਂ ਰੋਟੀਆਂ ਦੇ ਵਿੱਚ ਹਲਦੀ ਕਿਉਂ ਨਹੀਂ ਪਾਉਂਦੇ? ਉਹ ਵੈਸੇ ਹੀ ਨਹੀਂ ਪਾਉਂਦੀ ਭੈਣੇ। ਤੁਸੀਂ ਮੈਂ ਖਾਧੀ ਤਾਂ ਬਹੁਤ ਘੱਟ ਆ ਹੋਟਲਾਂ ਰੈਸਟੋਰੈਂਟਾਂ ਦੇ ਵਿੱਚ ਰੋਟੀ, ਤੇ ਦੇਖੀ ਦੇਖੀ ਹੈਗੀ ਆ ਹਨਾ। ਕਦੇ ਤੁਸੀਂ ਕਿਸੇ ਰੈਸਟੋਰੈਂਟ ਤੇ ਪਰੌਂਠਾ ਖਾ ਕੇ ਦੇਖਿਓ, ਉਹਦੇ ਵਿੱਚ ਹਲਦੀ ਨਹੀਂ ਪਾਈ ਹੋਣੀਗੀ, ਤੇ ਇੰਨਾ ਸਵਾਦ ਬਣਦਾ ਨਾ, ਤੁਸੀਂ ਬਣਾ ਕੇ ਦੇਖਿਓ। ਜੀਰਾ ਭੁੰਨ ਕੇ, ਮੈਂ ਕਈ ਵਾਰੀ ਜੀਰਾ ਭੁੰਨ ਕੇ ਪਾ ਲੈਂਦੀ ਹਾਂ ਇਹਨਾਂ ਤੋਂ ਚੋਰੀ, ਉਹਦੀ ਇੰਨੀ ਘੈਂਟ ਸਮੈਲ ਆਉਂਦੀ ਆ, ਬਹੁਤ ਚੋ ਵਧੀਆ ਹੈ ਨਾ। ਤੇ ਉਹਦਾ ਹੀ ਸਾਰੇ ਡਰਾਈ ਮਸਾਲੇ, ਜਿੰਨੇ ਵੀ ਮਸਾਲੇ ਨੇ ਸਾਰੇ ਰੋਟੀਆਂ ਦੇ ਵਿੱਚ ਪਾ ਲਓ, ਆਲੂਆਂ ਦੇ ਵਿੱਚ ਪਾ ਲਓ ਹੈ ਨਾ। ਨਾਲੇ ਮੈਂ ਆਲੂ ਵਿੱਚੇ ਗੁੰਨ ਲੈਂਦੀ ਹੁੰਦੀ ਹਾਂ ਆਟੇ ਦੇ। ਆ ਸਾਡਾ ਇੰਨਾ ਕੁ ਆਟਾ ਹੁੰਦਾ, ਆਲੂ ਥੋੜ੍ਹੇ ਜਿਹੇ ਜ਼ਿਆਦਾ ਹੁੰਦੇ ਨੇ, ਆਲੂ ਥੋੜ੍ਹੇ ਜਿਹੇ ਜ਼ਿਆਦਾ ਰੱਖਿਆ ਕਰੋ, ਆਟਾ ਥੋੜ੍ਹਾ ਜਿਹਾ ਘੱਟ ਰੱਖਿਆ ਕਰੋ। ਵਿੱਚ ਗੁੰਨ ਕੇ ਨਾ ਸਾਰੇ ਡਰਾਈ ਮਸਾਲੇ ਸਾਰੇ ਵਿੱਚ ਮਿਰਚਾਂ ਮੁਰਚਾਂ ਪਾ ਕੇ, ਹਰੀਆਂ ਕਾਲੀ ਮਿਰਚ ਪਾ ਕੇ, ਫਿਰ ਤੁਸੀਂ ਵੀ ਇੱਦਾਂ ਪਰੌਂਠੇ ਬਣਾ ਕੇ ਦੇਖਿਓ, ਬਹੁਤ ਸਵਾਦ ਬਣਦੇ ਆ। ਹੁਣ ਨਿਆਣੇ ਐਂ ਕਹਿ ਦੇਣਗੇ ਵੀ ਬੈਠੀ ਇੱਥੇ ਗਿਆਨ ਵੰਡੀ ਜਾਂਦੀ ਆ, ਸਾਨੂੰ ਆਲੂਆਂ ਵਾਲੇ ਪਰੌਂਠੇ ਬਣਾ ਕੇ ਖਿਲਾ। ਹੁਣ ਇਹਨਾਂ ਨੂੰ ਤਾਂ ਫੇਰ ਕਹਿ ਦੇਣਾ। ਆਪਣੇ ਆਲੂ ਗੰਢੇ ਭਾਈ ਆਉਣ ਵਾਲੇ ਨੇ, ਹਾਂ ਆਉਣ ਵਾਲੇ ਨੇ। ਤੂੰ ਕੀ ਦੇਖਦਾ ਮੇਰੇ ਵੱਲ, ਤੂੰ ਕੀ ਦੇਖਦਾ? ਤੈਨੂੰ ਇਹ ਭੇਜੂ। ਚੱਲ ਆਪਾਂ ਚੱਲੀਏ ਅੱਜ। ਆਪਾਂ ਕੀ ਕਰਾਂਗੇ, ਆਪਾਂ ਦੋਨਾਂ ਨੂੰ ਆਲੂ ਗੰਢੇ ਨਹੀਂ ਖਰੀਦਣੇ ਆਉਂਦੇ। ਆਲੂ ਗੰਢੇ ਵਾਲਾ ਬੰਦਾ ਸਾਡਾ ਹੋਰ ਆ, ਸਰਫ ਵਾਲਾ ਬੰਦਾ ਭਾਈ ਸਾਡਾ ਆਲੂ ਗੰਢਿਆਂ ਵਾਲਾ, ਸਰਫ ਵਾਲਾ। ਆਪਣੇ ਸਰਫ ਵੀ ਉਹੀ ਹੈ ਜਿਹੜੀ ਚੱਲਦੀ ਆ ਰਣਜੀਤ ਸਿੰਘ।
ਲੈ ਆਇਓ ਭਾਈ ਤੁਸੀਂ।
ਸਾਨੂੰ ਤਾਂ ਖਰੀਦਣੀ ਨਹੀਂ ਨਾ ਆਉਂਦੀ, ਸਾਨੂੰ ਸਰਫ, ਤੁਹਾਨੂੰ ਸਰਫ ਖਰੀਦਣੀ ਆਉਂਦੀ ਆ।
ਹਾਂ, ਬਾਜ਼ਾਰ ਜਾਣਾ ਤਾਂ ਹੈਗਾ।
ਨਹਾਉਣ ਵਾਲਾ ਸਾਬਣ, ਸਰਫ ਭਾਈ ਬਸ ਕੀ ਕਰੀਏ।
ਬਾਕੀ ਸੌਦੇ ਮੈਂ ਦੇਖੀ ਤੇ
ਪਹਿਲਾਂ ਜੰਗ 'ਚ ਜੰਗ ਲੱਗੀ ਜੰਗ ਲੱਗੀ, ਉਦੋਂ ਸੌਦੇ ਖਰੀਦ ਕੇ ਰੱਖ ਲਓ, ਉਦੋਂ ਬੰਬੀ ਸਾਰੀ ਹੈ ਨਾ ਆਪਾਂ ਨੇ ਗਰੋਸਰੀ ਕਰਕੇ ਰੱਖ ਲਈ ਇਕੱਠੀ, ਤੇ ਹੁਣ ਮੀਂਹ ਪਈ ਜਾਂਦਾ,
ਹੁਣ ਵੀ ਸੌਦੇ ਖਰੀਦ ਕੇ ਰੱਖਣੇ ਪੈਣੇ।
ਹੁਣ ਵੀ ਖਰੀਦ ਕੇ ਰੱਖਣੇ ਪੈਣੇ ਨੇ। ਇਸ ਹਿਸਾਬ ਨਾਲ ਤਾਂ ਆਪਣੇ ਚੀਨੀ ਵੀ ਥੋੜ੍ਹੀ ਰਹਿ ਗਈ, ਪਿਆਜ਼ ਵੀ ਆਪਣੇ ਰਾਤ ਹਜ਼ਾਰ ਨੇ ਗਿਣੇ ਸੀ। ਕਿੰਨੇ ਪਿਆਜ਼ ਨੇ ਹਜ਼ਾਰ? ਦਸ ਪਿਆਜ਼, ਦਸ ਪਿਆਜ਼ ਨੇ ਸਾਡੇ।
ਹੂੰ।
ਚੱਲ ਕਿੱਲੋ ਕੁ ਤਾਂ ਹੈਗੇ ਨੇ, ਦਸ ਪਿਆਜ਼ਾਂ ਦੇ ਵਿੱਚ ਕਿੱਲੋ ਕੁ ਪਿਆਜ਼ ਤਾਂ ਹੋਣਗੇ। ਅੱਜ ਮੰਗਾਉਣੇ ਅਜੇ ਹੀ ਜਾਣਗੇ। ਨਾਲੇ ਆਪਦਾ ਫੀਡ ਫੂਡ ਹੋਰ ਚੱਕ ਲਿਓ, ਇਹਦਾ ਕੋਈ ਪਤਾ ਨਹੀਂ ਹੈਗਾ। ਅੱਜ ਤਰੀਕ ਕਿੰਨੀ ਹੈ?
ਸੱਤ ਛੇ।
ਛੇ ਤਰੀਕ। ਅੱਜ ਦਿਨ ਕੀ ਹੈ? ਸ਼ਨੀਵਾਰ, ਸੈਚਰਡੇ ਅੱਜ।
ਸਹੀ ਕਦੋਂ ਨਬਾਰ।
ਆਹੋ ਅੱਜ ਸੈਚਰਡੇ ਆ ਤੇ ਛੇ ਤਰੀਕ ਆ। ਦੇਖੋ ਭਾਈ ਕਦੋਂ ਤੱਕ ਮੌਸਮ ਸਾਫ਼ ਹੁੰਦਾ। ਚਲੋ ਮੈਂ ਹੁਣ ਆਟਾ ਗੁੰਨ੍ਹਣਾ, ਤੁਸੀਂ ਜੁੜੇ ਰਹੋ ਵਲੌਗ ਦੇ ਨਾਲ, ਫਿਰ ਮਿਲਦੇ ਆ, ਦੇਖਦੇ ਆ ਰੱਬ ਕੀ ਕੰਮ ਕਰਨ ਦਿੰਦਾ ਕੀ ਨਹੀਂ। ਅੱਜ ਕੱਪੜੇ ਵੀ ਨੇ ਧੋਣ ਨੂੰ, ਦੇਖਦੀ ਆ ਮਸ਼ੀਨ ਲਾਉਣੀ ਆ, ਇਹ ਤਾਂ ਇਕੱਲੇ ਧੋ ਦਿੰਦੀ ਨਾਲ ਸੁੱਕ ਜਾਂਦੇ। ਕੱਲ ਮੈਂ ਹੋਰ ਆ ਬਸ ਕੱਲ ਪਤਾ ਨਹੀਂ ਕੀ ਹੋ ਗਿਆ, ਮੇਰਾ ਥੋੜਾ ਜਿਹਾ ਹੈ ਨਹੀਂ ਸੀ ਸਰੀਰ ਠੀਕ। ਜੇ ਧੁੱਪ ਨਿਕਲਦੀ ਆ ਤਾਂ ਮੈਂ ਥੱਕ ਜਾਂਦੀ ਆ। ਹਾਲੇ ਮੀਂਹ ਮੂੰਹ 'ਚ ਕੰਮ ਵੱਧ ਕਰ ਲਈਦਾ, ਸੁੱਕ ਪੱਕੇ 'ਚ ਘੱਟ ਹੁੰਦਾ। ਸੁੱਕ ਪੱਕੇ 'ਚ ਐਂ ਹੁੰਦਾ ਵੀ ਅੱਜ ਆਰਾਮ ਲੈ ਲਈਏ ਬੈਠ ਕੇ। ਕੁਛ ਇਹਨਾਂ ਨੂੰ ਲੱਗੇ ਰਿਹਾ ਛੱਲੀਆਂ ਨੂੰ, ਇਹ ਵੀ ਭਾਈ ਸਾਂਭਣ ਦੀ ਆ ਫਸਲ ਹਨਾ। ਥੋੜ੍ਹੇ ਜਿਹੇ ਰਹਿ ਗਈਆਂ ਦੇਖੋ। ਦੇਖਿਓ ਇੱਧਰ ਨੂੰ, ਸਤਿ ਸ਼੍ਰੀ ਅਕਾਲ ਤਾਂ ਕਰ ਦੋ। ਅਸੀਂ ਕਿਹੜਾ ਸਰਫ ਮੰਗਦੇ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਠਾਕ ਹੋ?
ਸਰਫ ਤਾਂ ਨਹੀਂ ਅਸੀਂ ਮੰਗਦੇ। ਹੈਲੋ ਹੈਲੋ
ਕੀ ਹੋਇਆ?
ਹੈਲੋ, ਇੱਧਰ ਵੇਖਿਆ, ਸਰਫ ਕਿਹੜੀ ਲੈ ਕੇ ਆਉਣੀ ਆਪਾਂ ਐਤਕੀ?
ਮੈਨੂੰ ਨੀ ਪਤਾ।
ਕਿਹੜੀ? ਟਾਈਡ? ਟਾਈਡ ਨਾ ਲੈ ਕੇ ਆਇਓ, ਘੜੀ ਸਰਫ ਲਿਆ। ਘੜੀ ਘੜੀ ਸਰਫ ਵਧੀਆ ਹੋਊ। ਘੜੀ ਘੜੀ ਦਾ ਕੀ ਪਤਾ ਹੁੰਦਾ ਰਣਜੀਤ ਨਾ ਹੈ। ਰਣਜੀਤ, ਇੱਧਰ ਦੇਖ ਕੇ ਮਾੜਾ ਜਿਹਾ, ਕੀ ਪਤਾ ਘੜੀ ਚ ਕੌਣ ਸਰਫ ਲੈਣ ਆ ਜਾਵੇ। ਹੈ
ਘੜੀ ਸਰਫ ਤਾਂ ਬੰਦ ਹੋ ਗਈ।
ਕੋਈ ਬੰਦ ਨਹੀਂ ਹੋਈ ਘੜੀ ਸਰਫ, ਆਉਂਦੀ ਆ ਨਾ, ਕੋਈ ਔਖਾ ਨਹੀਂ ਹੋਇਆ, ਆਉਂਦੀ ਆ ਘੜੀ ਸਰਫ।
ਬਹੁਤ ਔਖਾ ਹੋ ਗਿਆ। ਹੁਣ ਤਾਂ ਕੱਪੜੇ ਧੋਣ ਦਾ ਬਹੁਤ ਔਖਾ ਹੋ ਗਿਆ ਘੜੀ ਸਰਫ ਨੂੰ।
ਘੜੀ ਸਰਫ ਦਾ ਕੀ ਪਤਾ ਘੜੀ ਚ ਕੌਣ ਆ ਜਾਵੇ ਸਰਫ ਲੈਣ। ਚਲੋ ਠੀਕ ਆ ਜੀ, ਮੈਂ ਕੰਮ ਕਰ ਲਵਾਂ। ਹਾਸਾ ਮਜ਼ਾਕ, ਦੁੱਖ ਸੁੱਖ ਜ਼ਿੰਦਗੀ ਦੇ ਵਿੱਚ ਸਾਰਾ ਵਾਹਿਗੁਰੂ ਵਾਹਿਗੁਰੂ ਕਰਕੇ ਕੱਟੋ, ਸਭ ਕੱਟੇ ਜਾਣਾ। ਸਾਡੇ ਤੇ ਵੀ ਬਹੁਤ ਬੜੀ ਮੁਸੀਬਤ ਆਈ ਸੀ, ਸਾਨੂੰ ਵੀ ਐਂ ਲੱਗਦਾ ਸੀ ਵੀ ਸਾਡੇ ਕੋਲ ਬੂੰਦ ਪਾਣੀ ਦੀ ਨਹੀਂ ਹੈਗੀ, ਅਸੀਂ ਕਿਵੇਂ ਫਸਲ ਕਰਾਂਗੇ, ਅਸੀਂ ਕਿਵੇਂ ਪੱਠੇ ਉਗਾਵਾਂਗੇ, ਅਸੀਂ ਕੀ ਕਰਾਂਗੇ। ਉਦਣ ਜਿੱਦਣ ਮੈਂ ਵੀਡੀਓ ਪਾਈ ਸੀਗੀ ਨਾ, ਬਹੁਤ ਰੋ ਕੇ, ਉਦਣ ਮੈਨੂੰ ਸਾਰੇ ਪੁੱਛਦੇ ਸੀਗੇ ਵੀ ਪਸ਼ੂਆਂ ਨੂੰ ਕੀ ਹੋ ਗਿਆ, ਪਸ਼ੂਆਂ ਨੂੰ। ਮੈਨੂੰ ਐਂ ਲੱਗਦਾ ਸੀ ਪਸ਼ੂ ਖਾਣਗੇ ਕੀ ਮੇਰੇ, ਵੀ ਪਸ਼ੂਆਂ ਨੂੰ ਤਾਂ ਪੱਠੇ ਹੀ ਨਹੀਂ ਹੈਗੇ। ਪੱਠੇ ਸਾਰੇ ਜਿੰਨੇ ਅਸੀਂ ਬੀਜੇ ਸੀ ਸਾਰੇ ਮੱਚੇ ਪਏ ਤੀ, ਸੁੱਕੇ ਪਏ ਤੀ ਪਾਣੀ ਤੋਂ ਬਿਨਾਂ। ਫਿਰ ਫੇਰ ਮਨ ਕੈੜਾ ਜਿਹਾ ਕਰਕੇ ਮੈਂ ਕਿੰਨੇ ਕੁ ਦਾ ਤੇਲ ਲੱਗ ਜੂ, ਹਜ਼ਾਰ ਦਾ ਲੱਗ ਜੂ, ਦੋ ਹਜ਼ਾਰ ਦਾ ਲੱਗ ਜੂ, ਵੀ ਤੁਸੀਂ ਜਨਰੇਟਰ ਚਲਾਓ ਭਾਈ, ਪੱਠਿਆਂ ਨੂੰ ਪਾਣੀ ਲਾਓ। ਪੱਠਿਆਂ ਨੂੰ ਪਾਣੀ ਲਾਇਆ, ਦੂਏ ਤੀਏ ਦਿਨ ਮੀਂਹ ਪੈ ਗਿਆ। ਫੇਰ ਮੇਰੇ ਖਿਆਲ ਉਦੋਂ ਬਾਅਦ ਤਾਂ ਪਲਾਇਆ ਹੀ ਨਹੀਂ ਹੈ ਨਾ।
ਮੇਰਾ ਬਾਜਰਾ ਤਾਂ ਡੁੱਬ ਗਿਆ ਸੀ ਜਿਹੜਾ ਬੜਾ ਬੜਾ ਬੜਾ।
ਹਾਂ, ਫੇਰ ਇੰਨਾ ਮੀਂਹ ਪਿਆ, ਦੇਖ ਲਓ ਵਾਹਿਗੁਰੂ ਦੀ ਕਿਰਪਾ ਹੋਈ, ਬਾਜਰਾ ਡੁੱਬ ਗਿਆ, ਉਹ ਚਰੀ ਪਰਲੇ
ਸਾਰਾ ਬਾਜਰਾ ਡੁੱਬ ਗਿਆ। ਚਰੀ ਤਾਂ ਮਰ ਗਈ, ਕੱਖ ਕੱਖ ਹੋ ਗਏ ਸੀ ਉੱਥੇ।
ਚਰੀ ਮਰ ਗਈ ਸੀ ਉਹਦੇ ਵਿੱਚੋਂ, ਜਿੱਥੋਂ ਚਰੀ ਚਰੀ ਮਰ ਗਈ ਨਾ, ਇਹਨਾਂ ਨੇ ਫੇਰ ਲਿਆਂਦਾ, ਕਹਿੰਦੇ ਆਪਾਂ ਬੀਜ ਦਿੰਦੇ ਆ। ਮੈਂ ਕਿਹਾ ਨਹੀਂ, ਮੌਸਮ ਖਰਾਬ ਆ, ਵੀ ਪੱਠੇ ਨਾ ਬੀਜਿਓ ਹਨਾ, ਰਹਿਣ ਦੋ, ਵੀ ਇਹ ਜੰਮਣੇ ਨਹੀਂ ਹੈਗੇ, ਵੀ ਜੇ ਬੀਜਣਾ ਤਾਂ ਬਾਜਰਾ ਬੀਜਿਓ। ਇਹ ਕਹਿੰਦੇ ਵੀ ਮੈਂ ਤਾਂ ਚਰੀ ਦਾ ਬੀਜ ਲਿਆਂਦਾ। ਮੈਂ ਕਿਹਾ ਰਹਿਣ ਦੋ, ਬੀਜਿਓ ਨਾ, ਵੀ ਮੌਸਮ ਦੇਖ ਲਓ, ਮੌਸਮ ਦੇਖ ਲਓ।
ਕੱਖ ਬਹੁਤ ਹੋ ਗਏ।
ਅਸੀਂ ਮੌਸਮ ਦੇਖਦੇ ਗਏ, ਮੌਸਮ ਦੇਖਦੇ ਗਏ, ਉੱਥੇ ਕੱਖ ਮੇਰੇ ਨਾਲ ਉੱਚੇ ਉੱਚੇ ਹੋ ਗਏ। ਅਸੀਂ ਉਹ ਵੀ ਵੱਢ ਕੇ ਸਾਰੇ ਪਸ਼ੂਆਂ ਨੂੰ ਪਾਏ ਨੇ। ਇੰਨਾ ਦੁੱਧ ਦਿੱਤਾ ਪਸ਼ੂਆਂ ਨੇ, ਇੰਨਾ ਦੁੱਧ ਦਿੱਤਾ।
ਕੱਖਾਂ 'ਚ ਤਾਂ ਜਾਨ ਬਹੁਤ ਆ।
ਕੱਖਾਂ 'ਚ ਜਾਨ ਬਹੁਤ ਹੁੰਦੀ ਆ। ਲਓ ਜੀ, ਬਾਰਿਸ਼ ਤਾਂ ਜਾਰੀ ਆ, ਪਈ ਜਾਂਦਾ ਮੀਂਹ ਤਾਂ ਪਈ ਜਾਂਦਾ, ਪਈ ਜਾਂਦਾ।
ਮੰਮੀ ਸਾਡੀ ਪਤਾ ਨਹੀਂ ਕਿੱਥੇ।
ਪਤਾ ਮੈਂ ਕਿੱਥੇ ਬੈਠੀ ਆ? ਤੁਹਾਨੂੰ ਮੈਂ ਦਿਖਾਵਾਂ ਮੈਂ ਕਿੱਥੇ ਬੈਠ ਕੇ ਵੀਡੀਓ ਬਣਾਤੀ। ਹੂ ਉੱਥੇ ਬੈਠ ਕੇ ਸਰ ਵੀਡੀਓ ਬਣਾਉਂਦੀ ਆ, ਹੂ ਉੱਥੇ। ਆ ਦੇਖੋ ਭਾਈ, ਇੱਥੇ ਬੈਠ ਕੇ ਵੀਡੀਓ ਬਣਾ ਲਈ ਅਸੀਂ। ਹੋ ਤੱਕ।
ਪਿੱਤ ਬਣਾਈ ਮੰਮੀ ਦੂਰ।
ਹਾਂ, ਫੇਰ ਲੈ ਫੜ, ਇਦੋਂ ਵੀ ਵੱਧ ਦੂਰ ਜਾਵਾਂ। ਕਿੰਨੀ ਕਲੈਰਿਟੀ ਆ ਫੋਨ 'ਚ।
ਲੈ ਜਾ। ਨੌ ਹਜ਼ਾਰ ਤੱਕ, ਨੌ ਤੱਕ ਹੀ ਆ ਬਸ।
ਨੌ ਹਜ਼ਾਰ ਤੱਕ
ਨੌ ਤੱਕ ਹੀ ਆ ਬਸ ਤੈਨੂੰ ਵਾਸਤੇ।
ਉਹ ਡੇਕ ਦੇ ਪਾਰ ਤੱਕ ਦਿਖਦਾ।
ਇੱਥੇ ਸਾਡੀ ਮੰਮੀ ਸਾਰਾ
ਲਓ ਜੀ, ਹੁਣ ਛੱਲੀਆਂ ਭੋਰ ਲਈ, ਹੋਰ ਤਾਂ ਕੋਈ ਕੰਮ ਹੁੰਦਾ ਨਹੀਂ। ਮੇਰੇ ਗਲਾਸਿਸ ਨਾ ਤੋੜ ਦਿਓ, ਮੈਨੂੰ ਵੀ ਆਦਤ ਹੀ ਆ।
ਅੱਜ ਆ ਚੱਲੀਆਂ ਰਹਿ ਗਈਆਂ ਭਰਾ।
ਇੱਥੇ ਰੱਖ ਦਿੰਨੀ ਆ ਮੈਂ,
ਫੱਟਾ ਲੈ ਕੇ ਆਇਆ।
ਫੱਟਾ ਚੱਕ ਲਿਆ। ਯਾਰ ਨੇ ਆਪੇ ਛਾਤਾ ਤੋੜਤਾ, ਆਪੇ ਛਾਤਾ ਤੋੜਤਾ, ਆਪੇ ਜੋੜਤਾ।
ਫਟਾ ਅੰਦਰ ਹੀ ਲੈ ਲਾ, ਅੰਦਰ ਹੀ ਲੈ ਲਾ।
ਹੁਣ ਕਹਿੰਦਾ ਕਹਿੰਦਾ ਦਵੋ ਭਾਈ ਮੈਨੂੰ ਪੈਸੇ, ਮੈਂ ਤੁਹਾਡਾ ਛਾਤਾ ਜੋੜਤਾ।
ਵੀਹ ਰੁਪਈਏ ਦੇ।
ਤੇ ਮੀਂਹ ਤਾਂ ਪਈ ਜਾਂਦਾ ਭਾਈ, ਪਈ ਜਾਂਦਾ। ਤੇ ਹੁਣ ਹੋਰ ਕੋਈ ਕੰਮ ਤਾਂ ਹੁੰਦਾ ਨਹੀਂ, ਰੋਟੀਆਂ ਖਾ ਲਈਆਂ, ਪਕਾ ਲੀਆਂ, ਟਾਈਮ ਬਾਰਾਂ ਪੂਰੇ ਵੱਜ ਗਏ।
ਹਰੇ ਨੂੰ ਚੱਲਾਂਗੇ ਹੁਣ ਸਾਰੇ।
ਨਾ ਭਾਈ ਨਾ, ਆਪਾਂ ਨਹੀਂ ਹਰੇ ਹੁਰੇ ਨੂੰ ਜਾਣ ਵਾਲੇ। ਸੁੱਕ ਪਕਾ ਹੋਵੇ ਮੈਂ ਹਰਾ ਵਢਾ ਲਿਆ। ਹੁਣ ਇਹੋ ਜਿਹੇ ਚ ਬਈ ਮੀਂਹ ਪੈਂਦੇ ਚ ਮੈਂ ਕਿਵੇਂ ਜਾਵਾਂ?
ਦਾਤੀ ਚੱਕ ਕੇ
ਇੱਕ ਵਾਰ ਸਰਦੀਆਂ ਦੀ ਗੱਲ ਆ ਭਾਈ, ਬਹੁਤ ਜ਼ਿਆਦਾ ਧੁੰਦ ਪੈਂਦੀ ਸੀ।
ਬੂਟ ਪਾ ਕੇ
ਇਹਨਾਂ ਨੂੰ ਪਤਾ ਨਹੀਂ, ਉਹ ਤੁਹਾਨੂੰ ਪਤਾ ਹੀ ਆ, ਕਦੇ ਕਦੇ ਬੰਦੇ, ਮੇਰੀ ਇਹ ਸੱਸ ਵੀ ਆ, ਮੇਰੀ ਇਹ ਸਾਰਾ ਕੁਝ ਆ, inlaw family ਹੈ ਮੇਰੀ। ਮੇਰਾ ਇਹ ਸਾਰਾ ਹੀ ਸਹੁਰਾ ਪਰਿਵਾਰ ਹੈ, ਇਕੱਲਾ ਘਰ ਵਾਲਾ ਥੋੜੀ ਹੈ ਮੇਰਾ ਭਾਈ। ਇਹ ਮੇ ਇਹ ਮੇਰੇ ਨਾਲ ਲੜ ਪਏ ਹੈ, ਕਹਿੰਦੇ ਆ ਕੇ ਕਹਿੰਦਾ ਲੋਕਾਂ ਦੀ ਮੈਂ ਹਰੇ ਵਢਾਉਣ ਜਾਂਦੀਆਂ ਨੇ, ਤੂੰ ਅੰਦਰ ਬੈਠੀ ਰਹਿਣੀ ਆ।
ਰਾਸੀ ਬਹੂ
ਉਹ ਛੋਟੇ ਚ ਮਾਰ।
ਮੈਂ ਚਲੀ ਗਈ ਬਾਹਰ। ਜਦ ਮੈਂ ਜਾ ਕੇ ਆਲੇ ਦੁਆਲੇ ਮੈਂ ਹਰਾ ਵਢਾਇਆ ਇਹਨਾਂ ਨਾਲ, ਮੈਂ ਆਲੇ ਦੁਆਲੇ ਨਿਗਾਹ ਮਾਰੀ, ਉਹ ਤੇ ਬੰਦੇ ਹੀ ਬੰਦੇ। ਮੈਂ ਕਿਹਾ ਵੀ ਜਨਾਨੀਆਂ ਪੱਗਾਂ ਬੰਨ ਕੇ ਆਉਣ ਲੱਗ ਗਈਆਂ ਹੈਂ, ਜਨਾਨੀਆਂ ਪੱਗਾਂ ਬੰਨ ਕੇ ਆਉਣ ਲੱਗ ਗਈਆਂ, ਪਰਨੇ ਬੰਨੇ ਹੋਏ ਨੇ, ਕਿਸੇ ਦੇ ਪਟੇ ਕਰੇ ਹੋਏ ਨੇ ਹੈ। ਫੇਰ ਬੰਦਾ ਚੁੱਪ ਸਾਡਾ।
ਵੱਡੇ ਵਾਲੀਆਂ ਵੀ ਹੁੰਦੀਆਂ।
ਇਹ ਜਨਾਨੀ ਦਾ ਕੰਮ ਕਦੇ ਗਿਣਤੀ 'ਚ ਨਹੀਂ ਹੈਗਾ ਕਦੇ। ਕੱਲ ਮੈਂ ਮੈਂ ਨਾ ਕੱਲ ਮੈਂ ਤੁਹਾਨੂੰ ਦੱਸਦੀ ਹਾਂ, ਕੱਲ ਮੇਰਾ ਥੋੜਾ ਜਿਹਾ ਮਤਲਬ ਹੈਗਾ ਸੀਗਾ ਸਰੀਰ ਡਾਊਨ ਸੀ ਹਨਾ, ਮੇਰੇ ਤੋਂ ਕੰਮ ਮਤਲਬ ਕਰਿਆ ਸਾਰਾ ਵੀ ਹੋਇਆ, ਥੋੜਾ ਜਿਹਾ ਸਲੋਲੀ ਹੋਇਆ ਮੇਰੇ ਤੇ ਕੰਮ ਹਨਾ। ਮੈਂ ਚਾਹ ਪੀਣ ਬੈਠ ਗਈ, ਮੈਂ ਕਿਹਾ ਚਾਹ ਪੀ ਕੇ ਨਾ ਵੀ ਨਾਲੇ ਮੈਂ ਫੇਰ ਕੰਮ ਜਿਹੜਾ ਮੇਰਾ ਰਹਿੰਦਾ ਮੈਂ ਉਹ ਕਰਦੀ ਹਾਂ।
ਅੱਛਾ, ਠੀਕ ਆ।
ਹੁਣ ਚਾਹ ਪੀਂਦਾ ਪੀਂਦਾ ਬੰਦਾ ਦੋ ਕੁ ਰੀਲਾਂ ਦੇਖਣ ਲੱਗ ਗਿਆ ਹੈ।
ਅੱਛਾ,
ਕਹਿ ਗਿਆ ਪੌਣੇ ਦੋ ਦੀ ਬੈਠੀ, ਸਵਾ ਦੋ ਕਰਤੇ। ਮੈਂ ਕਿਹਾ ਵੀ ਤੁਹਾਨੂੰ ਕੀ, ਵੀ ਇਹ ਤਾਂ ਕਿਸੇ ਨੇ ਪੁੱਛਿਆ ਨਹੀਂ ਹੈਗਾ ਵੀ ਤੇਰਾ ਅੱਜ ਕੀ ਦੁਖਦਾ, ਕੋਈ ਟੀਕਾ, ਗੋਲੀ, ਬੱਟੀ ਤੈਨੂੰ ਕੁਛ ਚਾਹੀਦੀ ਆ ਨਾ, ਉਹ ਨਹੀਂ ਪੁੱਛਿਆ। ਫੇਰ ਮੈਂ ਜਿਉਂ ਗਈ ਰਸੋਈ 'ਚ, ਫਿਰ ਮੈਨੂੰ ਜੇ ਕੋਈ ਮੈਨੂੰ ਏਦਾਂ ਕਹਿ ਦੇਵੇ ਨਾ, ਮੈਨੂੰ ਗੁੱਸਾ ਬੜਾ ਚੜ੍ਹਦਾ, ਖਨੀ ਇਹਨੂੰ ਬੰਦੇ ਨੂੰ ਹਿਸਾਬ ਕਿਤਾਬ ਆ ਗਿਆ ਵੀ ਇਹ ਤੋਂ ਜੇ ਕੰਮ ਕਰਾਉਣਾ ਨਾ ਫਿਰ ਇਹਨੂੰ ਮਤਲਬ ਥੋੜਾ ਜਿਹਾ ਇਹਨੂੰ ਤੰਗ ਕਰ ਦੋ।
ਕੋਕਲਾ ਬਣਾ ਦੋ।
ਹਾਂ, ਫੇਰ ਮੈਂ ਜਿਉਂ ਰਸੋਈ 'ਚ ਵੜੀ, ਅੱਧ ਤੋਂ ਵੱਧ ਮੈਂ ਰਸੋਈ ਸਾਫ਼ ਕਰ, ਉਹ ਕਰ, ਉਹ ਕਰ, ਮੈਂ ਮੇਰੇ ਖਿਆਲ ਨਾਲ ਦੋ ਘੰਟੇ ਖੜੀ ਰਹੀ ਰਸੋਈ 'ਚ, ਕੰਮ ਕਰੀ ਗਈ। ਫਿਰ ਤਾਂ ਕਿਸੇ ਨੂੰ ਦਿਖੀ ਨਹੀਂ, ਫਿਰ ਤਾਂ
ਇੰਨੀ।
ਮੈਂ ਐਨੀਆਂ ਛੱਲੀਆਂ ਭੋਰਤੀਆਂ, ਐਡਾ ਬੜਾ ਕਰਾ ਲਾਤਾ ਗੁੱਲਿਆਂ ਦਾ।
ਕਿਸੇ ਨੇ ਕਿਹਾ ਨਹੀਂ। ਕਿੱਥੇ ਆ ਕਰਾ ਗੁੱਲਿਆਂ ਦਾ? ਆਹ ਮੇਰੀਆਂ ਵੀ ਭੋਰੀਆਂ ਹੋਈਆਂ ਤੀ, ਨਾਲੇ ਮੈਂ ਇੰਨੀ ਔਖੀ ਸੀ, ਨਾਲੇ ਮੈਂ ਬੈਠੀ ਛੱਲੀਆਂ ਭੋਰੀ ਗਈ।
ਕਿੱਥੇ ਦੀ ਗੁੱਲੇ ਇੱਥੇ
ਇੱਥੇ ਪਏ ਸੀ ਸਾਰੇ, ਕਿੱਡਾ ਚਲਾ ਗਿਆ, ਮੇਰੀਆਂ ਭੋਰੀਆਂ ਛੱਲੀਆਂ ਵਿੱਚ ਗੁੱਲੇ ਨਾਲ।
ਮੰਮੀ ਇਹ ਚ ਪਾ ਦੇ।
ਹਾਂ ਮੇਰੇ ਹੁਣ ਹੁਣ ਵੀ ਮੈਂ ਆਪਦੇ ਲੁਕੋ ਕੇ ਰੱਖੂੰਗੀ। ਆ ਲੈ, ਆ ਲੈ, ਆ ਦੇ, ਆ ਦੇ, ਮੈਂ ਲੁਕੋ ਕੇ ਰੱਖਣੇ ਆਪਦੇ ਗੁੱਲੇ ਹੁਣ।
ਨਹੀਂ ਹੈਗੀ।
ਐਡਾ ਖਰਾਬ ਆ ਇਹ, ਇਹ ਤਾਂ ਸੱਸ ਨੂੰ ਭੈੜਾ ਇਹੋ ਜਿਹਾ ਘਰ ਵਾਲਾ ਤਾਂ। ਸਾਰੇ ਤੁਸੀਂ ਕਹਿੰਦੇ ਨੇ ਨਾ ਭਾਜੀ ਸਾਊ ਬਹੁਤ ਆ, ਸਾਊ ਬਹੁਤ ਆ, ਜਿਹੜਾ ਕੱਟੇ ਭੈਣੇ
ਦੇਖ ਲਾ।
ਮੰਮੀ, ਮੰਮੀ, ਇੱਕ ਸੌਖਾ ਤਰੀਕਾ।
ਸੋਈ ਜਾਣੇ। ਦੂਏ ਦੀ ਥਾਲੀ 'ਚ ਲੱਡੂ ਬੜਾ ਹੀ ਲੱਗਦਾ ਹੁੰਦਾ।
ਮੰਮੀ, ਇੱਕ ਸੌਖਾ ਤਰੀਕਾ ਸੱਲੀਆਂ ਪਾਉਣ ਦਾ।
ਹਾਂ ਹਾਂ ਹਾਂ
ਸੱਲੀਆਂ ਮੱਚੀ ਉੱਤੇ ਰੱਖ ਦੋ।
ਆਹੋ, ਤੇ ਦਾਦੀ ਨੇ ਕਿਹੜਾ ਸਾਰੇ ਵਿਹੜੇ 'ਚ ਉਹ ਨੀ ਮੇਰਾ ਲਾਹਾ ਲਿਆ ਤੀ ਇਹਨੇ, ਉਹਨੂੰ ਪਤਾ ਸੀ ਵੀ ਇਹਨੇ ਪੋਚੇ ਲਾਏ ਹੋਏ ਨੇ। ਮੈਂ ਤਾਂ ਪੋਚੇ ਪੂਚੇ ਲਾਉਣ ਦਾ ਸ਼ੌਂਕ ਬਾਹਲਾ ਤੀ, ਉਹ ਤੱਕ ਪੋਚਾ ਲਾਈ ਜਾਣਾ ਜਦ ਤੱਕ ਢੂਹਾਂ ਦੀ ਤੇ ਉਹਦਾ ਕੁਛ ਨਹੀਂ ਦੇ ਉਹਦਾ ਬੈਠੀ ਨੇ ਉਹ ਤੱਕ ਸਾਰੇ ਵਿਹੜੇ 'ਚ ਪੋਚਾ ਲਾ ਦੇਣਾ। ਕੋਈ ਕਹਿੰਦਾ ਵੀ ਨਹੀਂ ਸੀ ਹੁੰਦਾ ਵੀ ਰਹਿਣ ਰਹਿਣ ਦੇ ਕਿਸੇ ਨੂੰ ਕੀ, ਪਰ ਕੋਈ ਕਹਿੰਦਾ ਤਾਂ ਕੋਈ ਹੁਣ ਨਹੀਂ, ਹੁਣ ਨਾ ਪਤਾ ਵੀ ਸਾਡੀ ਰੋਟੀ ਇਹਦੇ ਰਾਹੀਂ ਉਹ ਪੱਕਦੀ ਹੈ, ਜੇ ਇਹਨੂੰ ਕੁਛ ਹੋ ਗਿਆ ਰੋਟੀ ਵੀ ਨਹੀਂ ਪਕਾਉਣ ਵਾਲਾ ਕੋਈ।
ਮੈਂ ਹੀ ਕਹਿੰਦਾ ਬਸ ਮੰਮੀ।
ਤੈਨੂੰ ਕੁਛ ਹੋਣਾ ਹੀ ਨਹੀਂ।
ਹੋਇਆ ਵੀ ਹੋਵੇ ਫਿਰ ਤੁਹਾਨੂੰ ਕਿਹੜਾ ਮਤਲਬ ਆ।
ਹਾਂ ਬਸ ਡੈਡੀ ਤਾਂ ਸਾਡਾ।
ਕੀ ਹੋਇਆ ਹੋਇਆ? ਕੁਛ ਵੀ ਨਹੀਂ ਹੋਇਆ।
ਮੰਮੀ,
ਚੰਗਾ ਛੱਲੀਆਂ ਦੇ ਦੋ ਉਰੇ ਨੂੰ, ਹਜ਼ਾਰ ਦਾ ਕਹਾਣਾ, ਚੰਗੇ ਚੰਗੇ ਛੱਲੀਆਂ ਸਿੱਟੋ ਉਰੇ।
ਮੰਮੀ, ਪੀ ਪੀ ਤੁਹਾਡੀ
ਹੌਲੀ ਲੈ, ਹਾਏ ਹਾਏ, ਹੋ ਤੱਕ ਮੱਕੀ ਮਾਰੀ ਯਾਰ।
ਬਣਾਈ ਜਾ, ਚੁਗੀ ਜਾਈ ਮੱਕੀ।
ਹੁਣ ਚੁਗਦੇ ਰਹੋ।
ਉਹ ਦੇਖ ਲੈ, ਟੁੱਟਦੀ ਆ ਬਸ।
ਐਂ ਦੇੜ ਲਿਆ ਕਰੋ ਭਾਈ, ਜਿਨ੍ਹਾਂ ਦੇ ਘਰੇ ਥੋੜੀ ਮੱਕੀ ਹੁੰਦੀ ਆ ਨਾ। ਹੁਣ ਇੰਨੀ ਕੁ ਨੂੰ ਆਪਾਂ ਮਸ਼ੀਨ ਲਿਆ ਸਕਦੇ ਆ, ਨਾ ਕੰਪੈਨ ਲਿਆ ਸਕਦੇ ਆ।
ਕਦੇ ਬਹਿ ਗਏ, ਕਦੇ ਪੈ ਗਏ, ਫੇਰ ਦੇਣ ਲੱਗ ਗਏ।
ਹਾਂ, ਨਹੀਂ ਦੇੜਨ ਦਾ ਤਰੀਕਾ ਦੱਸਦੀ ਆ। ਛੱਲੀ ਦੇ ਵਿੱਚ ਨਾ ਏਦਾਂ ਥੋੜੇ ਥੋੜੇ ਥਾਂ ਤੇ ਆ ਦੇਖੋ ਛੇਦ ਜੇ ਕਰ ਲਓ।
ਨਹੀਂ ਭਾਈ, ਸਾਈਕਲ ਲਾ ਕੇ ਉਹਦੇ ਹੁੰਦੇ
ਚੱਲ ਚੁੱਪ ਊਈਂ ਪੁੱਠੇ ਚੱਜ। ਆਏ ਥੋੜੇ ਥੋੜੇ ਐ ਕਰਦ ਦੇ ਨਾਲ ਏਦਾਂ ਏਦਾਂ ਥੋੜੇ ਥੋੜੇ ਰਾਹ ਜਿਹਾ ਕਰ ਲਓ ਦਾਣੇ ਨਿਕਲਣ ਵਾਸਤੇ ਨੂੰ। ਕੰਮ ਚੁੱਪ ਕਰ ਜਾਓ, ਕੰਮ ਦੱਸੀਦਾ ਹੁੰਦਾ ਵੀ ਦੰਦ
ਦੇੜੇ
ਹਾਂ,
ਕੱਢੀ ਜਾਣੇ ਨੇ ਇੱਕ ਨੇ, ਫਿਰ ਗੁੱਸਾ ਕਰੇਗਾ ਜੇ ਮੈਂ ਕਹਿਤਾ ਵੀ ਫਲਾਣਾ ਬੰਦਾ ਦੰਦ ਕੱਢੀ ਜਾਂਦਾ ਹੁੰਦਾ ਸੀ ਬੈਠਾ।
ਕਿਹੜਾ ਕੱਢਦਾ ਵਾ।
ਮੈਨੂੰ ਨਹੀਂ, ਮੈਨੂੰ ਬਿਨਾਂ ਮਤਲਬ ਹਾਸਾ ਨਾ ਵਧੀਆ ਨੀ ਲੱਗਦਾ ਹੈਗਾ ਨਾ।
ਤੇ ਸਾਈਕਲ ਨਾ ਕਿਹਾ।
ਫਿਰ ਦੰਦ ਕੱਢਣ ਦਾ ਕੀ ਮਤਲਬ ਆ? ਹੁਣ ਇਹ ਨਾ ਕਿਉਂ ਘਰ ਵਾਲਾ ਘੂਰਤਾ, ਸਾਡਾ ਤਾਂ ਚੱਲਦਾ ਰਹਿੰਦਾ ਭਾਈ।
ਇੱਥੇ ਰੋਜ਼
ਹਾਂ, ਘਰ ਵਾਲਾ ਘੱਟ ਆ ਇਹ, ਇਹ ਸੱਸ ਵੱਧ।
ਭੈਣੇ ਬੋਲਣ ਦੀ ਅਕਲ ਨਹੀਂ। ਚੱਲ ਦੱਸ ਕਿਵੇਂ ਭੋਰੀ ਇਹ?
ਆਹ ਦੇਖੋ, ਹੁਣ ਇਹਦੇ ਵਿੱਚ ਏਦਾਂ ਛੇਦ ਕਰ ਲਿਆ ਆਪਾਂ ਨੇ, ਥੋੜੇ ਥੋੜੇ ਦਾਣੇ ਕੱਢ ਲਏ ਤੇ ਫਿਰ ਏਦਾਂ ਨੇ ਆਪਾਂ ਨੇ ਜਿਹੜਾ ਜੀ ਤੋਂ ਪਹਿਲਾਂ ਦਾਣੇ ਲਾ ਤੇ ਉਹ ਵਾਲਾ ਗੁੱਲਾ ਲੈਣਾ ਤੇ ਫਿਰ ਏਦਾਂ ਏਦਾਂ ਕਰਕੇ ਇਹ ਇਹ ਦੇਖਿਓ ਹੁਣ। ਹੁਣ ਤੁਸੀਂ ਟਾਈਮ ਦੇਖ ਲਿਓ ਵੀ ਕਿੰਨੇ ਸਕਿੰਟ 'ਚ ਇੱਕ ਛੱਲੀ ਭੁੱਲਦੀ ਆ।
ਸਾਨੂੰ ਕੀ ਪਤਾ।
ਮੈਂ ਸਾਡਾ ਟੱਬਰ ਤਾਂ ਮੇਰੀ ਮੰਨਦਾ ਨਹੀਂ ਭਾਈ, ਤੁਸੀਂ ਮੰਨ ਲਿਓ।
ਇੱਧਰ ਦੇਖ, ਹੱਥਾਂ ਦੀ ਜਾਨ ਆ।
ਕਿੰਨੇ ਸਕਿੰਟ 'ਚ ਛੱਲੀ ਭੁਰ ਗਈ।
ਤੇ ਤੇਰੇ ਨਾਲ ਪਹਿਲਾਂ ਪੋਲ
ਛੱਲੀ ਛੱਲੀ ਤੁਸੀਂ ਦੇਖ ਹੀ ਲਈ ਪੂਰੀ, ਛੱਲੀ ਦੇ ਦਾਣੇ
ਤੇ ਤੇਰੇ ਨਾਲ ਪਹਿਲਾਂ ਪੋਲ
ਇਹ ਭੋਰਦੇ ਨੇ ਇੱਕ ਇੱਕ ਦਾਣਾ।
ਇਹ ਐਂ ਭੋਰ ਲਿਓ ਨੇ।
ਆਹ ਦੇਖੋ, ਆਹ ਦੇਖੋ,
ਆ ਦੇਖ।
ਉਹ ਤੁਹਾਡਾ ਭਲਾ ਵਜੇ ਓਏ।
ਹੁਣ ਤੁਹਾਨੂੰ ਫੇਰ ਦਿਖਾਉਣੇ ਆ। ਆਹ ਦੇਖ,
ਮੰਮੀ, ਹੁਣ ਮੈਂ ਇਹ ਨਾ ਲਾਈ, ਮੈਂ ਇਹ ਨਾ ਲਾਈ, ਮੈਂ ਇਹ ਨਾ ਲਾਈ।
ਹੁਣ ਟਾਈਮ ਤੁਸੀਂ ਦੇਖ ਕੇ ਦੱਸਿਓ ਵੀ ਕਿੰਨੇ ਸਕਿੰਟ ਦੇ ਵਿੱਚ ਛੱਲੀ ਭੋਰਤੀ ਆ।
ਮੈਂ
ਛੱਲੀ ਆ ਤੇ ਆ ਕਰਦਾ ਤੇ ਇਹਦੇ ਨਾਲ ਆਪਾਂ
ਉਹ ਖਰਚਾ ਖਰਚਾ ਮੈਂ ਨਾ ਮੈਨੇ ਨਾ।
ਮੈਂ ਤਾਂ ਆਪਦਾ ਕੰਮ ਕਰਦੀ ਆ, ਤੁਸੀਂ ਕਿਹੜਾ ਮੈਨੂੰ ਦਸ ਚਾਰ ਦਿਨ ਹੋ ਗਏ ਕਹਿੰਦੀ ਨੂੰ, ਮੇਰੇ ਤਾਂ ਕੋਈ ਸੁਣਦਾ ਨਹੀਂ।
ਦਾ ਦੰਦ ਕੱਢੀ ਜਾਣਗੇ, ਮੈਨੂੰ ਦੰਦ ਕੱਢਣ ਵਾਲਾ ਬੰਦਾ ਕੰਨ ਨਹੀਂ ਵਧੀਆ ਲੱਗਦਾ। ਕੋਈ ਕੰਮ ਆ ਗੱਲ ਆ ਫਿਰ ਹੱਸੋ।
ਮੇਰੇ
ਆ ਕੀ ਮਤਲਬ ਦੁਨੀਆ ਦਾ ਕਹਿਰ, ਦੁਨੀਆ ਤੇ ਕਹਿਰ ਬੀਤਦਾ।
ਇਹਦੇ ਹੀ ਮੈਂ ਇਹਦੇ ਹੀ ਮੰਮੀ ਮੇਰੀ ਛੱਲੀ ਹੁਣ ਮੇਰੀ
ਇੱਕ ਸਾਡੇ ਪਹਿਲਾਂ ਸੀਗਾ ਇੱਕ ਡੰਗਰ ਬੰਦਾ, ਉਹ ਵੀ ਦੰਦ ਕੱਢੀ ਜਾਂਦਾ ਹੁੰਦਾ ਸੀ, ਮੈਨੂੰ ਉਹਦੀ ਵੀ ਨਹੀਂ ਵਧੀਆ ਲੱਗਦਾ ਹੁੰਦਾ। ਹੁਣ ਦੇਖੀ ਹੁਣ ਇਹਨੇ ਬੋਲਣਾ ਨਹੀਂ, ਝਾਕਦਾ ਮੇਰੇ ਵੱਲ ਨੂੰ।
ਪਿਟਾ ਪਿਟਾ ਦਾ ਹਾਂ ਦੇਖ ਤੂੰ।
ਨੀ ਭਾਈ ਤੁਸੀਂ ਨਾ ਮੇਰੇ ਪਿੱਛੇ ਲੱਗ ਕੇ ਆਪਦੇ ਘਰ ਵਾਲੇ ਨਾਲ ਬੋਲਦੇ ਹੋ, ਕੀ ਪਤਾ ਇਹ ਤਾਂ ਸੁਭਾਅ ਹੁੰਦਾ। ਹੁਣ ਮੇਰੇ ਵਾਲਾ ਤਾਂ ਚੱਲ ਹਸਾਊਗਾ ਬਈ, ਕੈਮਰੇ ਤੋਂ ਬਿਨਾਂ ਮੈਨੂੰ ਬਥੇਰਾ ਬੋਲੂਗਾ, ਹੁਣ ਇਹ ਬਦਲੇ ਲਊ ਗਿਣ ਗਿਣ। ਆ ਦੇਖੋ ਛੇ ਤੇ ਕਰ ਲਏ, ਹੁਣ ਪੰਜ ਉਣੰਜਾ ਹੋਏ ਨੇ।
ਇੱਧਰ ਦੇਖ,
ਮੇਰਾ ਗੁੱਲਾ ਕਿੱਥੇ ਗਿਆ?
ਇੱਧਰ ਦੇਖ, ਇੱਧਰ ਦੇਖ, ਅੱਧੀ ਬੁੱਧੀ, ਅੱਧੀ ਵੜ ਗਈ, ਅੱਧੀ ਵੜ ਗਈ, ਅੱਧੀ ਵੜ ਗਈ, ਅੱਧੀ ਵੜ ਗਈ।
ਆ ਦੇ ਤਰਵੰਜਾ ਹੋ ਗਏ। ਇਹ ਦੇਖੋ
ਹੁਣ ਦੇਖੀ ਜਾਈ, ਹੁਣ ਦੇਖੀ ਜਾਈ, ਹੁਣ ਤਾਂ ਅੱਕ ਰੱਖੂ, ਹੁਣ ਤਾਂ ਅੱਕ ਰੱਖੂ। ਜੱਸਿਆ, ਓਏ ਜੱਸਿਆ, ਇੱਧਰ ਤਾਂ ਛੋਟੀ ਸੀ,
ਜੱਸਿਆ ਕਿੱਥੇ ਆ? ਹਾਏ ਵੇ ਜੱਸਿਆ,
ਇੱਧਰ ਤਾਂ ਛੋਟੀ ਸੀ, ਇੱਧਰ ਤਾਂ ਛੋਟੀ।
ਤਰਵੰਜਾ ਤੇ ਲੱਗੇ ਸੀ।
ਮੰਮੀ ਇੱਕ ਗੁੱਲਾ ਮੈਨੂੰ ਦੀ ਦੇ,
ਅਸੀਂ ਆਏ ਹੱਸਦੇ ਖੇਡਦੇ ਨੇ, ਛੱਲੀਆਂ ਭੋਰ ਦੇਣੀਆਂ ਨੇ।
ਮੰਮੀ ਇੱਕ ਗੁੱਲਾ ਮੈਨੂੰ ਦੀ ਦੇ ਦੇ।
ਲੈ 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 ਫੜ, ਆਹੀ ਲੈ, ਪਤਲੇ ਜਿਹੇ ਗੁੱਲੇ ਨਾਲ ਭੁਰਦੀਆਂ ਨੇ ਬਸ।
ਇਹ ਆ ਗੁਰੂ ਕਰੇ।
ਸਾਡਾ ਇੱਕ ਬੰਦਾ ਨਹੀਂ ਭਾਈ ਸਾਡੇ ਨਾਲ ਲੱਗਦਾ, ਅਸੀਂ ਤਿੰਨੇ ਤਾਂ ਲੱਗੇ ਰਹਿੰਦੇ ਆ ਰਾੜਾ ਬੀੜੀ ਕਰਨ।
ਹਾਂ, ਕੱਲ ਨੂੰ
ਇੱਕ ਮੈਨੂੰ ਵੀ ਦੇ ਦੇ।
ਇਹ ਆ ਬਥੇਰੇ ਕਿ ਦੇਖਿਆ ਚਲਾ ਕਹਿੰਦਾ ਮੈਨੂੰ ਇੱਕ ਗੁੱਲਾ ਦੇ ਦੇ, ਵੀ ਉੱਧਰ ਸਿੱਟਣੇ ਨੇ ਨੇ ਆਪਦੀ ਢੇਰੀ ਤੇ।
ਕੱਲ ਨੂੰ
ਦੇਖ ਚੱਲ ਇਹ ਤਾਂ ਸਵੇਰ ਦੇ ਲੱਗੇ ਹੋਏ ਨੇ।
ਮੰਮੀ ਲਿਖਿਆ,
ਆਹ ਦੇਖੋ ਇਹਨਾਂ ਦੇ ਗੁੱਲੇ ਪਏ, ਹਾਏ ਮੇਰੇ ਆ ਪਏ ਨੇ। ਇਹ ਆ ਦੇਖੋ, ਹਾਏ ਹਾਏ ਲੈ ਚਲਾਕ ਬੰਦਾ ਦੇਖੇ,
ਦੇਖ।
ਮੰਮੀ ਲੱਗਿਆ ਸੀ ਉਹ, ਮੰਮੀ ਲੱਗਿਆ ਸੀ ਮਾਰੀ, ਮੰਮੀ ਲੱਗਿਆ ਸੀ ਉਹਦੀ, ਪਰ ਇੱਕ ਬੱਤੇ ਨੇ।
ਅੱਡਾ ਚਲਾਕ। ਕਹਿੰਦਾ ਕਹਿੰਦਾ ਇੱਕ ਗੁੱਲਾ ਮੈਨੂੰ ਵੀ ਦੇ ਦੇ।
ਨਾ, ਉਹ ਬਹਾਨਾ ਹੁੰਦਾ।
ਇੱਕ ਇੱਕ ਦੂਣੀ ਦੂਣੀ, ਦੋ ਦੂਣੀ ਚਾਰ, ਪੰਜ ਦੂਣੀ ਦਸ, ਕੁੱਤਾ ਬਿੱਲੋ ਪਾਲ ਲੋਗੋ ਪਾਲਿਓ ਨਾ।
ਇਹ ਦੇਖ, ਪਹਿਲਾ ਦੇ ਨਾ ਪਹਿਲਾ ਫੋੜਦੀ ਵਧੀਆ ਤਸੱਲੀ ਦੇ ਦੇ।
ਮੈਂ ਤੈਨੂੰ ਦੇ ਹੁੰਦੀ ਆ, ਤੇਰੇ ਸਰਾਣੇ ਪਈਆਂ ਨੇ।
ਆ ਪਈਆਂ ਨੇ ਤੇਰੇ ਕੋਲ।
ਇਹ ਬਹੁਤ ਘਟੀਆਂ ਨੇ।
ਘਟੀਆਂ ਮੀਂਹ ਨੇ ਘਟੀਆਂ ਕਰਤੀਆਂ, ਕਾਲੇ ਗੁੱਲੇ ਨੇ ਸਾਰੇ ਆ।
ਤੁਸੀਂ ਚੋਕ ਚੋਕ ਕੇ ਭੋਰੀਆਂ ਨੇ।
ਨਾ ਆ ਕਾ ਸਾਰੇ ਕਾਲੇ ਹੀ ਨੇ। ਜਿਹੜਾ ਪੜਦਾ ਖਰਾਬ ਹੋ ਗਿਆ, ਉਹ ਵਿੱਚ ਪਾਣੀ ਪੈ ਗਿਆ, ਜਿਹੜਾ ਸਹੀ ਰਹਿ
ਰੋਜ਼ ਕਰਕੇ ਗਿਆ, ਰੋਜ਼
ਕੁਦਰਤੀ ਹੁੰਦਾ।
ਰੋਜ਼ ਛੱਲੀ ਦਾ ਪਰਦਾ ਖਰਾਬ ਕਰਕੇ ਗਿਆ।
ਜਿਹੜਾ।